ਹੋਰ ਬਾਪੂ ਜੀ, ਆਪਣੇ ਵੱਲੋਂ ਦਰਸ਼ਕਾਂ ਨੂੰ, ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬੜੀ ਪਿਆਰੀ ਗੱਲ ਹੈ। ਮੇਰੇ ਵਰਗਾ ਨਿਮਾਣਾ ਜਿਹਾ ਬੰਦਾ ਇੱਕ ਸੁਲਝੀ ਹੋਈ ਸੰਗਤ ਨੂੰ ਕੀ ਕਹੇ। ਮੈਂ ਇਹੀ ਕਹੂੰਗਾ, ਬੰਦੀਆਂ ਨੇ ਡਾਕੇ ਨਹੀਂ ਮਾਰੇ, ਬੰਦੀਆਂ ਨੇ ਅਣਖ ਨੂੰ ਚੈਲੰਜ ਕੀਤਾ, ਬੰਦੀਆਂ ਨੇ ਕੌਮ ਦੀ, ਧਰਮ ਦੀ, ਸਿੱਖੀ ਦੀ ਰੱਖਣ ਦਾ ਯਤਨ ਕੀਤਾ ਤੇ ਤਲੀ ਤੇ ਧਰ ਕੇ ਗਏ ਆ। ਮੈਂ ਟਿੱਪਣੀਕਾਰਾਂ ਨੂੰ ਪੁੱਛਣਾ ਚਾਹੁੰਦਾ, ਮੁੱਖ ਮੰਤਰੀ ਜਿਹਦੇ ਕੋਲੇ ਪੈਰ ਪੈਰ ਤੇ ਫੋਰਸਾਂ ਨੇ, ਉੱਥੋਂ ਆਪਦਾ ਕੰਮ ਕਰਕੇ ਬਚਾਓ ਪਾ ਕੇ ਸਾਰੇ ਹੀ ਆ ਜਾਣ ਤਾਂ ਗੱਲ ਕਿੱਥੇ ਖੜੀ ਆ ਵੀ ਕੁਦਰਤ ਦਾ ਕਰਿਸ਼ਮਾ ਨਹੀਂ
ਜੀ।
ਕੁਦਰਤ ਨੂੰ ਜ਼ੁਲਮ ਨਾ ਪਾਇਆ ਤੇ ਬਚ ਕੇ ਆ ਗਏ। ਅੱਜ ਤਿੰਨ ਸਿੰਘ ਬਾਹਰ ਨੇ, ਬਾਕੀ ਆ ਜਾਣਗੇ ਆਹ ਦੇਖੋ ਕੀ ਬਣਦਾ ਜਿਹੜਾ ਦਿੱਲੀ ਮਾਰਚ ਬਣਦਾ।
ਜੀ। ਇੱਕ ਜਾਣਕਾਰੀ ਹੋਰ ਦਿਓ ਬਾਪੂ ਜੀ।
ਹਾਂਜੀ, ਹੁਕਮ।
ਜਦੋਂ ਤੁਸੀਂ ਭੁੱਖ ਹੜਤਾਲ ਤੇ ਬੈਠੇ ਸੀ, ਇੱਥੇ ਬੜੀ ਸੰਗਤ ਆਉਂਦੀ ਰਹੀ ਹੈ, ਬੜੀਆਂ ਜਥੇਬੰਦੀਆਂ ਆਉਂਦੀਆਂ ਰਹੀਆਂ ਨੇ, ਬੜੇ ਬੁਲਾਰੇ ਆਉਂਦੇ ਰਹੇ ਹੈ।
ਹਾਂਜੀ, ਬਿਲਕੁਲ,
ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪਿੰਡ ਵਾਲੇ 'ਚ ਪ੍ਰੋਗਰਾਮ ਹੁੰਦਾ ਸੀ, ਮੈਂ ਵੀ ਪ੍ਰੋਗਰਾਮ ਕਰਦਾ ਰਿਹਾ ਵਾਂ, ਹਨਾ, ਸਾਰੇ ਆਪਾਂ ਆਉਂਦੇ ਰਹੇ। ਜਿਹੜਾ ਉਤਸ਼ਾਹ ਉਦੋਂ ਸੀ, ਤੁਸੀਂ ਤੇ ਭੁੱਖ ਹੜਤਾਲ ਅੱਜ ਵੀ ਉਵੇਂ ਹੀ ਹੈ, ਹਨਾ?
ਬਿਲਕੁਲ।
ਕੀ ਸਵਾਲ ਮਨ ਦੇ ਵਿੱਚ ਆ ਰਿਹਾ ਵੀ ਉਹ ਉਤਸ਼ਾਹ ਘਟਣ ਦਾ ਕਾਰਨ ਕੀ ਹੈ?
ਮੈਂ ਇਹਦੇ ਬਾਰੇ ਤਾਂ ਇੱਕ ਸੌਖੀ ਜਿਹੀ ਗੱਲ ਕਹਿ ਦਿੰਦਾ, ਕੋਈ ਵੀ ਗੱਲ ਜਿਹੜੀ ਲੰਬਾਈ ਫੜ ਜਾਵੇ ਉਹ ਆਪਣੇ ਆਪ ਹੀ ਦਬ ਜਾਂਦੀ ਆ, ਕਿਸੇ ਨੂੰ ਦਬਾਉਣ ਦੀ ਲੋੜ ਨਹੀਂ ਰਹਿੰਦੀ।
ਹੂੰ ਹੂੰ
ਸਪੀਡ ਕਿੰਨੀ ਨੱਪਦੀ ਹੈ ਇਹ ਪਿਛੋਕੜ ਤੇ ਹੈ ਵੀ ਉਹਦੇ 'ਚ ਐਕਟੀਵਿਟੀ ਕਿੰਨੀ ਕੁ ਹੈ, ਵਰਕਰ ਕਿੱਥੇ ਕੁ ਖੜ੍ਹੇ ਆ। ਕਿਸੇ ਲਹਿਰ ਨੂੰ ਲੈ ਲਓ।
ਓਕੇ।
ਸਿਮਰਨਜੀਤ ਮਾਨ ਜੱਥੇ ਭੇਜ ਰਿਹਾ, 600-700 ਮਾ ਜੱਥਾ ਭੇਜ ਲਿਆ। ਅੱਜ ਤੱਕ ਕਿਸੇ ਨੇ ਸੁਣੀ ਆ? ਆਏ ਹੈ, ਰੋਜ਼ ਗ੍ਰਿਫਤਾਰੀਆਂ ਹੁੰਦੀਆਂ ਨੇ, ਇੱਕ ਰੂਟੀਨ ਬਣ ਗਿਆ।
ਜੀ, ਵੀ ਤੁਹਾਡੇ ਕਹਿਣ ਤੋਂ ਭਾਵ ਕਿ ਜਦੋਂ ਕੋਈ ਮੂਵਮੈਂਟ ਲੰਮੀ ਚੱਲ ਪੈਂਦੀ ਹੈ, ਤੇ ਉਹਦੇ ਵਿੱਚ ਉਤਸ਼ਾਹ ਜਿਹੜਾ ਪਹਿਲਾਂ ਵਾਲਾ ਹੁੰਦਾ ਆ ਉਹ ਨਹੀਂ ਰਹਿੰਦਾ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਆ।
ਬਿਲਕੁਲ, ਨਹੀਂ ਰਹਿੰਦਾ, ਬਿਲਕੁਲ
ਜੀ। ਪਰ ਬਾਪੂ ਜੀ, ਜਦੋਂ ਤੁਸੀਂ ਉਤਸ਼ਾਹ ਬੜਾ ਜ਼ਿਆਦਾ ਸੀ, ਉਦੋਂ ਆਪਾਂ ਨੂੰ ਰਿਜ਼ਲਟ ਨਿਕਲਣ ਦੇ ਆਸਾਰ ਵੀ ਕਾਫੀ ਸੀ ਵੀ ਸਿੱਟਾ ਹੁਣ ਛੇਤੀ ਨਿਕਲੇਗਾ।
ਬਿਲਕੁਲ,
ਹੈਨਾ। ਫਿਰ ਉਹ ਐਡਾ ਵੱਡਾ ਜਿਹੜਾ ਉਤਸ਼ਾਹ ਸੀ ਉਹ ਕਿਸ ਪਰਸਨ ਦੇ ਕਰਕੇ ਜਾਂ ਕਿੰਨਾ ਲੋਕਾਂ ਦੇ ਕਰਕੇ ਖਰਾਬ ਹੋਇਆ? ਕੋਈ ਆਪਣੇ ਵਿੱਚ ਵੀ ਤੇ ਜਿਵੇਂ ਕਹਿੰਦੇ ਵੀ ਕੋਈ ਮਾੜਾ ਹੁੰਦਾ ਆ।
ਨਹੀਂ, ਆਪਣੇ ਵਿੱਚ ਕੋਈ ਅਜਿਹੀ ਗੱਲ ਨਹੀਂ ਸੀਗੀ ਜਿਹੜੀ ਇਸ ਨੂੰ ਦਬਾਉਣਾ ਚਾਹੁੰਦੇ ਹੋਵੇ। ਸਾਰੇ ਇੱਕ ਦੂਜੇ ਨੂੰ ਮੂਹਰੇ ਸੀਗੇ। ਸਰਕਾਰ ਦੀ ਹੱਠ ਧਰਮੀ ਆ ਵੀ ਜਿਹਨੇ ਨਹੀਂ ਪੈਰ ਲੱਗਣ ਦਿੱਤਾ।
ਜਿੱਥੋਂ ਬਾਪੂ ਜੀ ਪਾਰਟੀ ਦੀ ਸ਼ੁਰੂਆਤ ਹੁੰਦੀ ਹੈ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ, ਉਸ ਅੰਦੋਲਨ ਦੇ ਵਿੱਚ ਤੁਹਾਡਾ ਨਾਮ ਵੀ ਗੂੰਜਦਾ ਹੈ, ਹੈਨਾ?
ਜੀ, ਬਿਲਕੁਲ, ਮੈਂ ਚੱਲਿਆ ਹੀ ਉੱਥੋਂ।
ਤੁਸੀਂ ਉੱਥੋਂ ਚੱਲੇ ਹੋ। ਕੀ ਇਹ ਸਾਰੇ ਤੁਹਾਡੇ ਕਿਸਮ ਦੇ ਬੱਚੇ ਸੀ, ਭਾਵੇਂ ਉਹ ਕੇਜਰੀਵਾਲ ਲਾ ਲਓ, ਭਾਵੇਂ ਉਹ ਭਗਵੰਤ ਮਾਨ ਲਾ ਲਓ ਜਾਂ ਕੁਝ ਵੀ ਲਾ ਲਓ, ਹਨਾ? ਕੀ ਅੱਜ ਤੁਹਾਡੀ ਸੁਣਵਾਈ ਨਹੀਂ ਕਰਨਗੇ ਇਹ? ਆਖਰਕਾਰ ਤੁਸੀਂ ਥੰਮ ਸੀ ਉਦੋਂ ਦੇ।
ਇਹਦਾ ਜਿਹੜਾ ਜਵਾਬ ਹੈ ਭਗਵੰਤ ਮਾਨ ਨੂੰ ਮਿਲਣ ਤੋਂ ਬਾਅਦ ਹੈ। ਮੈਂ ਅਗਾਊਂ ਕੁਛ ਨਹੀਂ ਕਹਿਣਾ ਚਾਹੁੰਦਾ ਵੀ ਕਰਨਗੇ ਜਾਂ ਨਹੀਂ ਕਰਨਗੇ। ਮੈਂ ਉਹਨੂੰ ਯਾਦ ਕਰਾਉਂਗਾ ਵੀ ਆਪਾਂ ਹਸਨਪੁਰ ਵੀ ਮਿਲੇ ਸੀ, ਤੁਹਾਡੇ ਆ ਵਾਅਦੇ ਵੀ ਸੀਗੇ, ਅੱਜ ਤੁਸੀਂ ਗੱਦੀ ਨਸ਼ੀਨ ਹੋ, ਤੁਸੀਂ ਅੱਜ ਕੀ ਕੀਤਾ? ਉਹਨਾਂ ਲਈ ਵੀ ਆਪਾਂ ਛੁਡਾ ਕੇ ਦਿਖਾਵਾਂਗੇ।